ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕਾਲੀ ਦੀਵਾਲੀ ਮਨਾਉਣ ਦਾ ਜੋ ਸੱਦਾ ਦਿੱਤਾ ਸੀ, ਇਸ ਦਾ ਜਿਹੜਾ ਸਮਰਥਨ ਹੈ ਵੱਖ-ਵੱਖ ਪਿੰਡਾਂ ਦੇ ਵਿੱਚੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੂੰ ਮਿਲਿਆ ਹੈ। ਪਿੰਡਾਂ ਦੇ ਵਿੱਚ ਜਿੱਥੇ ਪੁਤਲੇ ਸਾੜੇ ਜਾ ਰਹੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਬੱਸ ਅੱਡੇ ਤੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਨੇ, ਜਿਨ੍ਹਾਂ ਦੇ ਵਿੱਚ ਵਕੀਲਾਂ ਦਾ ਵੀ ਸਮਰਥਨ ਮਿਲਿਆ ਸੀ, ਉਹਨਾਂ ਦੇ ਵੀ ਆਗੂ ਪਹੁੰਚੇ ਨੇ। ਮੁਲਾਜ਼ਮ ਜਥੇਬੰਦੀਆਂ ਦੇ ਆਗੂ, ਜਿਹੜੀਆਂ ਵੱਖ-ਵੱਖ ਮੁਲਾਜ਼ਮ ਜਥੀਆਂ ਨੇ, ਜਥੇਬੰਦੀਆਂ ਸ਼ਹਿਰ 'ਚ ਸਰਗਰਮ, ਉਹ ਮਿਲ ਕੇ ਅੰਮ੍ਰਿਤਸਰ ਦੇ ਵਿੱਚ ਕਾਲੀ ਦੀਵਾਲੀ ਜਿਹੜੀ ਮਨਾ ਰਹੇ ਨੇ। ਇਸ ਵਕਤ ਅਸੀਂ ਬੱਸ ਅੱਡੇ ਤੇ ਮੌਜੂਦ ਹਾਂ, ਜਿੱਥੇ ਸਰਵਣ ਸਿੰਘ ਪੰਧੇਰ ਦੀ ਅਗਵਾਈ 'ਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਸਾੜਿਆ ਜਾ ਰਿਹਾ। ਇੱਥੇ ਇੱਕ ਮਾਰਚ ਵੀ ਕੱਢਿਆ ਜਾਏਗਾ। ਬੱਸ ਅੱਡੇ ਦੇ ਵਿੱਚ ਕਾਲੀਆਂ ਝੰਡੀਆਂ ਜਿਹੜੀਆਂ ਸਾਰਿਆਂ ਨੇ ਫੜੀਆਂ, ਕਾਲੀ ਦੀਵਾਲੀ ਬਕਾਇਦਾ ਤੌਰ ਦੇ ਉੱਤੇ ਜਿਹੜੇ ਬੈਨਰ ਫੜੇ ਨੇ ਉਹਨਾਂ ਦੇ ਉੱਪਰ ਕਾਲੀ ਦੀਵਾਲੀ ਜਿਹੜੀ ਹੈ ਉਹ ਲਿਖਿਆ ਹੋਇਆ ਹੈ। ਤਾਂ ਹਿੰਦੁਸਤਾਨ ਦੇ ਵਿੱਚ ਇੱਕ ਹੀ ਤਿਉਹਾਰ ਦੀਵਾਲੀ ਜਿਹਾ ਹਰ ਵਰਗ ਵੱਲੋਂ ਮਨਾਇਆ ਜਾਂਦਾ, ਹਰ ਖਿੱਤੇ 'ਚ ਮਨਾਇਆ ਜਾਂਦਾ ਹੈ। ਤਾਂ ਅਜਿਹੇ ਦੀਵਾਲੀ ਦੇ ਤਿਉਹਾਰ ਮੌਕੇ ਜਿੱਥੇ ਕਿਸਾਨ ਕਾਲੀ ਦੀਵਾਲੀ ਮਨਾ ਰਹੇ ਨੇ ਤੇ ਇਸ ਨੂੰ ਰਾਜਨੀਤਿਕ ਵਿਰੋਧ ਦੱਸਿਆ ਜਾ ਰਿਹਾ ਹੈ। ਧਾਰਮਿਕ ਤੌਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਸੀਗਾ ਕਿ ਲੋਕ ਆਪਣੇ ਜਿਹੜੇ ਜਿਹੜੇ ਧਾਰਮਿਕ ਰਸਮਾਂ ਨੇ ਉਹ ਕਰਨ, ਉਸ ਦੇ ਵਿੱਚ ਕਿਸਾਨ ਮਜ਼ਦੂਰ ਨਾ ਤੇ ਕੋਈ ਦਖਲ ਦਿੰਦੇ ਦਖਲ ਕਰਨਗੇ ਤੇ ਨਾ ਹੀ ਕੋਈ ਇਹਦੇ ਵਿੱਚ ਮੰਗ ਕਰਨਗੇ। ਪਰ ਰਾਜਨੀਤਿਕ ਵਿਰੋਧ ਜਿਹੜਾ ਸਿਰਫ ਇਸ ਕਰਕੇ ਆ ਕਿ ਕੇਂਦਰ ਸਰਕਾਰ ਨੂੰ ਪਤਾ ਲੱਗ ਸਕੇ। ਤਾਂ ਸਰਵਣ ਸਿੰਘ ਪੰਧੇਰ ਸਾਡੇ ਨਾਲ ਨੇ। ਪੰਧੇਰ ਸਾਹਿਬ, ਅੱਜ ਦੀ ਕੀ ਰਿਪੋਰਟ ਹੈ? ਮਾਝੇ ਦੇ ਕਿੰਨੇ ਪਿੰਡਾਂ ਦੇ ਵਿੱਚੋਂ ਕਿੱਥੋਂ ਕਿੱਥੋਂ ਤੁਹਾਨੂੰ ਰਿਪੋਰਟ ਮਿਲੀ ਜਿੱਥੇ ਪੁਤਲੇ ਨਰਿੰਦਰ ਮੋਦੀ ਦੇ ਸਾੜੇ ਗਏ ਆ ਤੇ ਕਾਲੀਆਂ ਝੰਡੀਆਂ ਜਿਹੜੀਆਂ ਦਿਖਾਈਆਂ ਗਈਆਂ?
ਮਾਝਾ, ਦੁਆਬਾ, ਮਾਲਵਾ ਤਿੰਨੇ ਥਾਵਾਂ ਤੇ ਲਗਭਗ ਗਿਆਰਾਂ ਜ਼ਿਲ੍ਹਿਆਂ ਦੇ ਲਗਭਗ ਉਹਨਾਂ ਥਾਵਾਂ ਤੇ ਅਰਥੀ ਫੂਕ ਮੁਜ਼ਾਹਰੇ ਹੋ ਰਹੇ ਆ। ਆਪ ਮੁਹਾਰੇ ਵੀ ਮੈਨੂੰ ਦੋ ਤਿੰਨ ਰਾਤ ਫੋਨ ਆਏ ਸੀ ਵੀ ਅਸੀਂ ਤੁਹਾਡੇ ਨਾਲ ਨਹੀਂ ਹੈਗੇ, ਕੋਈ ਰੋਪੜ ਸਾਈਡ ਤੋਂ, ਕੁਝ ਹੋਰ ਹੁਸ਼ਿਆਰਪੁਰ ਸਾਈਡ ਤੋਂ, ਉੱਥੇ ਵੀ ਆਪਣੇ ਜਥੇਬੰਦੀ ਹੈਗੇ ਪਰਲੇ ਪਾਸੇ ਵੀ ਅਸੀਂ ਅਰਥੀ ਫੂਕਣਾ ਚਾਹੁੰਦੇ ਕਿ ਫੂਕੋ। ਤੇ ਹੋਰਨਾਂ ਪਾਸੇ ਵੀ ਜਿੱਦਾਂ ਮਾਨਸੇ 'ਚ ਹੋਰਨਾਂ ਥਾਵਾਂ ਤੇ ਵੀ ਜਥੇਬੰਦੀਆਂ ਨੇ ਇਸ ਦੀਵਾਲੀ ਨੂੰ ਰਾਜਨੀਤਿਕ ਵਿਰੋਧ ਵਜੋਂ ਮਨਾਉਣ ਦਾ ਫੈਸਲਾ ਕੀਤਾ ਵਾ। ਸੋ ਤਕਰੀਬਨ ਮੈਂ ਕਹਿੰਦਾ ਵੀ ਅਜੇ ਤੱਕ ਜੋ ਸਾਡੇ ਕੋਲ ਰਿਪੋਰਟਾਂ ਵਾ, ਕਿਉਂਕਿ WhatsApp ਖੋਲੀ ਨਾ ਤਾਂ ਰਿਪੋਰਟ ਲਈ ਗਈ, ਸਵੇਰ ਤੇ ਲੱਗੇ ਹੋਏ ਆ, ਸੈਂਕੜੇ ਪਿੰਡਾਂ 'ਚ ਅਰਲੀ ਮਾਰਨਿੰਗ ਜਿਹੜਾ ਵਾ ਸਵੇਰੇ ਸਵੇਰੇ ਮੋਦੀ ਸਰਕਾਰ ਦੀਆਂ ਅਰਥੀਆਂ ਫੂਕ ਦਿੱਤੀਆਂ ਗਈਆਂ। ਜਿਵੇਂ ਅਸੀਂ ਆਪਦੇ ਪਿੰਡ 'ਚ ਹੀ ਫੂਕ ਆਏ ਆ, ਮਜੀਠੇ 'ਚ ਆ, ਹੁਣ ਆ ਬੱਸ ਸਟੈਂਡ ਅੰਮ੍ਰਿਤਸਰ 'ਚ ਖੜੇ ਆ। ਸੋ ਸੈਂਕੜੇ ਪਿੰਡਾਂ 'ਚ ਤੇ ਇਹ ਸ਼ਾਮਾਂ ਤੱਕ ਹਜ਼ਾਰਾਂ ਪਿੰਡਾਂ ਜਿਹੜੀ ਆ ਅੱਜ ਅਰਥੀ ਫੂਕਣ, ਮੋਦੀ ਸਰਕਾਰ ਦੇ ਅਰਥੀ ਫੂਕ ਮੁਜ਼ਾਹਰੇ ਜਿਹੜੇ ਅਸੀਂ ਕਰਨ ਦਾ ਫੈਸਲਾ ਕੀਤਾ ਸੀ, ਉਹ ਸਫਲਤਾ ਨਾਲ ਕਰਾਂਗੇ ਆਪਣਾ। ਇਹ ਇਹ ਤੇ ਸਾਡਾ ਕੈਡਰ ਦਾ ਅਰਥ ਆ। ਜਿਹੜੇ ਪੂਰੇ ਪੰਜਾਬ 'ਚ ਲੋਕਾਂ ਨੇ ਸਾਡੇ ਸੱਦੇ ਤੇ ਆਪ ਮੁਹਾਰੇ ਕਰਨੇ ਆ, ਉਹਦੀਆਂ ਸ਼ਾਇਦ ਰਿਪੋਰਟਾਂ ਪੂਰੇ ਰੂਪ 'ਚ ਨਾ ਅਖਬਾਰਾਂ ਤੋਂ ਪਤਾ ਲੱਗੇ ਸਾਨੂੰ। ਸੋ ਉਹ ਵੀ ਜਨਤਾ ਜਿਹੜੀ ਆਪ ਮੁਹਾਰੇ ਇਹ ਇਸ ਕੰਮਾਂ ਵਿੱਚ ਆ ਰਹੀ ਆ, ਉਹ ਉਹ ਵੀ ਸਾਨੂੰ। ਤੇ ਤੁਸੀਂ ਵੇਖੋ ਅੱਜ ਬੱਸ ਸਟੈਂਡ ਤੇ ਵਕੀਲਾਂ ਦਾ ਵੀ ਸਾਥ ਮਿਲ ਰਿਹਾ, ਜਿਹੜੇ ਬੱਸਾਂ ਨਾਲ ਸੰਬੰਧਿਤ ਸਾਡੇ ਵਰਕਰ ਵਰਕਰਸ ਨੇ ਉਹਨਾਂ ਦਾ ਸਾਥ ਮਿਲ ਰਿਹਾ, ਸੈਂਟਰੀ ਯੂਨੀਅਨ ਦੇ ਪ੍ਰਧਾਨ ਆਏ ਨੇ ਉਹਨਾਂ ਦਾ ਸਹਿਯੋਗ ਸਾਨੂੰ ਮਿਲ ਰਿਹਾ। ਸੋ ਸਾਰੀਆਂ ਜਥੇਬੰਦੀਆਂ ਰਲ ਕੇ ਅੱਜ ਜਿਹੜਾ ਵਾ ਇਹ ਸਾਂਝੇ ਰੂਪ ਵਿੱਚ ਅਸੀਂ ਜਿਹੜਾ ਵਾ ਇਹ ਬੱਸ ਸਟੈਂਡ ਤੇ ਮੋਦੀ ਸਰਕਾਰ ਦੀ ਅਰਥੀ ਫੂਕਾਂਗੇ ਵੀ ਉਹ ਤਿੰਨ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ।
ਕੀ ਮੈਸੇਜ ਆਏਗਾ ਪੰਜਾਬ ਦੇ ਵਿੱਚੋਂ ਕੇਂਦਰ ਸਰਕਾਰ ਨੂੰ, ਜਿਹੜਾ ਇਹ ਪਿੰਡਾਂ ਦੇ ਵਿੱਚੋਂ ਜਿਵੇਂ ਦੁਸ਼ਹਿਰੇ ਦੇ ਉੱਤੇ ਇੱਕ ਵੱਡੇ ਪੱਧਰ ਤੇ ਪ੍ਰੋਟੈਸਟ ਹੋਏ ਸੀ, ਦੀਵਾਲੀ ਕਾਲੀ ਜਿਹੜੀ ਮਨਾਈ ਜਾ ਰਹੀ ਹੈ, ਇਹਦਾ ਕੀ ਮੈਸੇਜ ਆਏਗਾ?
ਆ ਦੇਖੋ, ਇੱਕ ਤਾਂ ਅਸੀਂ ਕਹਿਤਾ ਸੀ ਵੀ ਲੋਕ ਆਪਣੇ ਸਦੀਆਂ ਤੋਂ ਇਕੱਠੇ ਦੀਵਾਲੀ ਜਾਂ ਬੰਦੀ ਛੋੜ ਦਿਹਾੜਾ ਧਾਰਮਿਕ ਤੌਰ ਤੇ ਮਨਾਉਣ, ਉਹ ਮਨਾਉਣ, ਸਾਨੂੰ ਉੱਤੇ ਕੋਈ ਨਹੀਂ ਹੈਗਾ। ਇਹ ਕਿਉਂਕਿ ਦਿੱਲੀ 'ਚ ਜਿਵੇਂ ਕੱਲ ਗੱਲਬਾਤ ਟੁੱਟੀ ਆ, ਜੋ ਅਸੀਂ ਕੇਂਦਰੀ ਖੇਤੀ ਮੰਤਰੀ ਦਾ ਰਵੱਈਆ ਵੇਖਿਆ, ਜੋ ਬਾਹਰ ਆ ਕੇ ਬੋਲੇ ਆ, ਸ਼ਬਦ ਬਹੁਤ ਚੁਣ ਕੇ ਬੋਲੇ ਆ, ਪਰ ਗੱਲੇ ਉਹ ਗੱਲਾਂ ਉਹੀ ਕੀਤੀਆਂ ਜੋ ਪੁਰਾਣੀਆਂ ਸੀਗੀਆਂ, ਤੇ ਉਹ ਉਹਦੇ ਚੋਂ ਇਹ ਰੋਸ ਹੋਰ ਵੱਧ ਜਾਂਦਾ। ਔਰ ਇਹ ਰੋਸ ਹੋਰ ਕਿਉਂ ਵਧਣਾ ਚਾਹੀਦਾ ਵੀ ਮਾਲ ਗੱਡੀਆਂ ਦਾ ਜਿਹੜਾ ਚੱਲਣਾ ਉਹ ਬੰਦ ਆ ਅਜੇ ਵੀ, ਤੇ ਉਹ ਗੱਲਬਾਤ ਦਾ ਸਿੱਟਾ ਕੀ ਹੈ? ਕਾਨੂੰਨ ਤਾਂ ਵਾਪਸ ਨਹੀਂ ਲੈਣੇ, ਮਾਲ ਗੱਡੀਆਂ ਵੀ ਨਹੀਂ ਚਲਾਈਆਂ ਗਈਆਂ, ਤੇ ਉਹ ਕਹਿੰਦੇ ਪਹਿਲਾਂ ਪੈਸੇਂਜਰ ਚੱਲੂਗੀ ਤੇ ਫਿਰ ਮਾਲ ਗੱਡੀਆਂ ਚੱਲਣਗੀਆਂ। ਇਹਦਾ ਮਤਲਬ ਪੰਜਾਬ ਦੀ ਆਰਥਿਕ ਨਾਕੇਬੰਦੀ ਕੇਂਦਰ ਵੱਲੋਂ ਪੂਰੀ ਤਰ੍ਹਾਂ ਕਰ ਦਿੱਤੀ ਗਈ ਹੈ। ਸੋ ਇਹ ਇਹਨਾਂ ਹਾਲਾਤਾਂ ਵਿੱਚ ਇਸ ਵੇਲੇ ਰਾਜਨੀਤਿਕ ਤੌਰ ਤੇ ਇਹ ਦੀਵਾਲੀ ਤੇ ਮੋਦੀ ਸਰਕਾਰ ਦਾ ਵਿਰੋਧ ਦੀ ਮਹੱਤਤਾ ਹੋਰ ਵੱਧ ਜਾਂਦੀ ਆ। ਸੰਦੇਸ਼ ਇਹ ਘੱਲਾਂਗੇ ਵੀ ਅਸੀਂ ਪੰਜਾਬੀ ਪੂਰੀ ਤਰ੍ਹਾਂ ਇਕੱਠੇ ਹੋ ਕੇ, ਇਕੱਲਾ ਕਿਸਾਨ, ਮਜ਼ਦੂਰ, ਮੁਲਾਜ਼ਮ ਜਾਂ ਵਿਦਿਆਰਥੀ ਨਹੀਂ, ਪੂਰੀ ਪੰਜਾਬੀ ਕੌਮ ਵਜੋਂ ਇੱਕ ਪੂਰੇ ਪੰਜਾਬੀਆਂ ਦਾ ਇਸ ਅੰਦੋਲਨ ਵਿੱਚ ਸਹਿਯੋਗ ਮਿਲ ਰਿਹਾ ਤੇ ਪੂਰੇ ਪੰਜਾਬੀ ਵਿਰੋਧ
ਹੁਣ ਤੇ ਤੁਹਾਡੇ ਤੁਹਾਡੀ ਗੱਲ ਇੱਧਰ ਹੁਣ ਤੇ ਨਾਰੇ ਵੀ ਜਿਹੜੇ ਨੇ ਉਹ ਬਦਲਦੇ ਜਾ ਰਹੇ ਨੇ, ਹੁਣ ਤੇ ਸਿਰਫ ਸਿੱਧਾ ਪੰਜਾਬੀਆਂ ਵੱਲੋਂ ਕਿਹਾ ਜਾ ਰਿਹਾ ਸਾਰਾ।
ਆ ਬਿਲਕੁਲ ਬਣਦੇ ਵੀ ਆ। ਜਦੋਂ ਸੁਸਾਇਟੀ ਕਿਸੇ ਚੀਜ਼ ਨੂੰ ਸਪੋਰਟ ਕਰਦੀ ਆ ਤੇ ਉਹਨਾਂ ਦੇ ਹੱਕ 'ਚ ਉਸ ਹਿਸਾਬ ਨਾਲ ਹੀ ਨਾਰੇ ਲੱਗਣੇ ਚਾਹੀਦੇ, ਕਿਸੇ ਇੱਕ ਵਰਗ ਦੇ ਨਾਰਾ ਨਹੀਂ ਬਣਦਾ ਹੁੰਦਾ। ਜਿਹੜੀ ਸੁਸਾਇਟੀ ਸਪੋਰਟ ਕਰਦੀ, ਸੁਸਾਇਟੀ ਦੇ ਆਧਾਰ ਤੇ ਨਾਰੇ ਲੱਗਣੇ ਚਾਹੀਦੇ ਆ। ਸੋ ਇਸ ਕਰਕੇ ਕੇਂਦਰ ਨੂੰ ਅਸੀਂ ਖੁੱਲਾ ਸੰਦੇਸ਼ ਦੇ ਰਹੇ ਹਾਂ ਫਿਰ ਹੁਣ ਉਹਦੀ ਮਰਜ਼ੀ ਆ, ਉਹਦੇ ਕੋਲ ਕੀ ਆਪਸ਼ਨਾਂ ਨੇ। ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਸਾਡਾ ਕਿੱਤਾ ਜਾ ਰਿਹਾ, ਕਾਰੋਬਾਰ ਜਾ ਰਿਹਾ, ਸਭ ਕੁਝ ਜਾ ਰਿਹਾ। ਅਸੀਂ ਆਖਰੀ ਹੱਦ ਤੱਕ ਭਾਵੇਂ ਦਹਾਕਿਆਂ ਤੱਕ ਲੜਨਾ ਪਏ, ਸਾਲਾਂ ਤੱਕ ਸੰਘਰਸ਼ ਕਰਨਾ ਪਏ, ਅਸੀਂ ਸੰਘਰਸ਼ ਕਰਾਂਗੇ। ਤੇ ਅਸੀਂ ਆਪਦੀ ਲਾਮਬੰਦੀ ਨੂੰ ਜਿਹੜੇ ਵਰਗ ਸਰਗਰਮ ਨਹੀਂ ਹੈਗੇ ਉਹਨਾਂ ਨੂੰ ਸਰਗਰਮ ਕਰਾਂਗੇ। ਤੁਹਾਨੂੰ ਤੁਹਾਨੂੰ ਵਿਖਾ ਰਹੇ ਤਿੰਨਾਂ ਦਿਨਾਂ ਚ ਆਹ ਵਰਗ ਆ, ਇਹਨਾਂ ਦੇ ਕੰਮ ਅਸੀਂ ਹੱਥ ਚਲਾਵਾਂਗੇ, ਇਹਨਾਂ ਵਰਗਾਂ ਤੱਕ ਪਹੁੰਚ ਕਰਾਂਗੇ, ਇਹਨਾਂ ਦੇ ਘਰਾਂ ਤੱਕ ਪਹੁੰਚ ਕਰਾਂਗੇ। ਜਿਵੇਂ ਕਿਸਾਨ ਤੇ ਮਜ਼ਦੂਰ ਸਿੱਧੇ ਰੂਪ ਵਿੱਚ ਸਰਗਰਮ ਨੇ, ਇਹ ਤਬਕੇ ਵੀ ਆਉਣ ਵਾਲੇ ਸਮੇਂ ਤੁਹਾਨੂੰ ਸਿੱਧੇ ਰੂਪ ਵਿੱਚ ਸਰਗਰਮ ਹੁੰਦੇ ਦੇਖਣਗੇ। ਇਹ ਸੰਕੇਤ ਦੇ ਰਹੇ ਹਾਂ ਵੀ ਇਹ ਅੰਦੋਲਨ ਪੂਰੀ ਤਰ੍ਹਾਂ ਹੋਰ ਇਹਨੂੰ ਤੇਜ਼ ਕਰਕੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਤੇ ਕੇਂਦਰ ਸਰਕਾਰ ਇਹਨੂੰ ਹੋਰ ਤੇਜ਼ ਕਰਾਂਗੇ।
ਪੰਧੇਰ ਸਾਹਿਬ, ਤੁਸੀਂ ਮੀਟਿੰਗ ਦੀ ਗੱਲ ਆਪ ਹੀ ਛੇੜ ਲਈ। ਕੱਲ ਜਿਹੜੀ ਮੀਟਿੰਗ ਹੋਈ ਉਹਦੇ ਵਿੱਚ ਕਿਸਾਨ ਆਗੂਆਂ ਨੇ ਬਾਹਰ ਆ ਕੇ ਇਹ ਕਿਹਾ ਕਿ ਮੀਟਿੰਗ ਬਹੁਤ ਵਧੀਆ ਮਾਹੌਲ ਦੇ ਵਿੱਚ ਹੋਈ ਆ, ਪਰ ਕੇਂਦਰ ਦੀ ਨੀਅਤ ਜਿਹੜੀ ਆ ਉਹ ਸਾਫ਼ ਨਹੀਂ ਆ। ਤਾਂ ਕੀ ਲੱਗਦਾ ਤੁਹਾਨੂੰ ਕਿ ਇਹ ਮੀਟਿੰਗ ਜਿਹੜੀ ਬੇਸਿੱਟਾ, ਇਹਨੂੰ ਤਾਂ ਕਹਿ ਤਾ ਕਿ ਬੇਸਿੱਟਾ ਹੀ ਫਿਰ ਨਿਕਲੀ, ਕੋਈ ਨਤੀਜਾ ਨਹੀਂ ਨਿਕਲਿਆ, ਤਾਂ ਫਿਰ ਇਹ ਮੀਟਿੰਗ ਸੱਦਣ ਦਾ ਕੀ ਮਤਲਬ ਸੀ ਤੇ ਕੀ ਅਗਲੀ ਮੀਟਿੰਗ ਜਿਹੜੀ ਆ ਹੋਰ ਸੱਦੀ ਜਾਏਗੀ?
ਆ ਦੇਖੋ, ਇੱਕ ਤਾਂ ਸੱਦਣ ਦਾ ਜਿਹੜਾ ਗੱਲ ਹੈ, ਇੱਕ ਹੁੰਦੀ ਅੰਦਰ ਮੀਟਿੰਗ ਦੇ ਮਾਹੌਲ, ਇੱਕ ਹੁੰਦੇ ਆ ਬਾਹਰ ਮਾਹੌਲ। ਮੀਟਿੰਗ ਦੇ ਅੰਦਰ ਵਾਲਾ ਮਾਹੌਲ ਜਿਵੇਂ ਆਗੂਆਂ ਨੇ ਬਿਆਨ ਕੀਤਾ ਉਹੀ ਹੋ ਸਕਦਾ, ਪਰ ਮੀਟਿੰਗ ਤੋਂ ਬਾਹਰ ਵਾਲਾ ਮਾਹੌਲ ਤੇ ਬਹੁਤ ਮਾੜਾ ਵਾ, ਉਹ ਗੱਲਬਾਤ ਕਰਨ ਵਾਲਾ ਨਹੀਂ ਹੈਗਾ ਤੇ ਨਾ ਕੇਂਦਰ ਦੀ ਨੀਅਤ ਠੀਕ ਹੈਗੀ ਆ। ਇੱਕ ਤਾਂ ਇਹ ਆ। ਦੂਸਰਾ, ਪਿਛਲੀ ਵਾਰ ਜਿਵੇਂ ਮੀਡੀਆ 'ਚ ਲੋਕਾਂ 'ਚ ਆ ਗਿਆ ਸੀ ਵੀ ਕੇਂਦਰ ਨੇ ਪੰਜਾਬੀਆਂ ਦੀ ਬੇਇੱਜ਼ਤੀ ਕੀਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਚੱਜ ਨਾਲ ਸੁਣਿਆ ਨਹੀਂ ਗਿਆ। ਉਹਨਾਂ ਲੰਮੀ ਮੀਟਿੰਗ ਕਰਕੇ ਇਹ ਜਚਾਉਣ ਦਾ ਕੀਤਾ ਵੀ ਨਹੀਂ, ਅਸੀਂ ਸੁਣ ਵੀ ਰਹੇ ਹਾਂ ਤਾਂ ਆਪਦੀ ਗੱਲ ਵੀ ਕਹਿ ਰਹੇ ਆ। ਇਹ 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 ਕੋਸ਼ਿਸ਼ ਕੀਤੀ ਆ। ਉਵੇਂ ਜਿਵੇਂ ਖੇਤੀਬਾੜੀ ਮੰਤਰੀ ਨੇ ਬਾਹਰ ਆ ਕੇ ਜਿਹੜੀਆਂ ਗੱਲਾਂ ਕਹੀਆਂ ਵਾ, ਉਹ ਸਾਰੇ ਅੰਦਰ ਦੇ ਚੰਗੀ, ਜੇ ਅੰਦਰ ਚੰਗਾ ਕੁਝ ਹੋਇਆ ਤੇ ਉਹਨੂੰ ਸਾਰੇ ਨੂੰ ਨੁਕਸਾਨ ਕਰਨ ਵਾਲੀ ਗੱਲ ਆ। ਉਹਨਾਂ ਦਾ ਰਾਗ ਉਹੀ ਆ ਜਿਹੜਾ ਇਹ ਦੋ ਚਾਰ ਮਹੀਨੇ ਪਹਿਲੋਂ ਦਾ ਵਾ।
ਲੱਗਦਾ ਨਹੀਂ ਤੁਹਾਨੂੰ ਕਿ ਨਹੀਂ, ਜਿਸ ਤਰ੍ਹਾਂ ਉਹਨਾਂ ਨੂੰ ਪੰਜਾਬ ਕਿਸਾਨਾਂ ਦੇ ਹਿੱਤਾਂ ਲਈ ਬੁੱਕਲੈਟ ਵੰਡੀਆਂ ਗਈਆਂ ਕਿ ਕਿਸਾਨਾਂ ਦੇ ਹਿੱਤਾਂ 'ਚ ਮੋਦੀ ਸਰਕਾਰ ਨੇ ਆਹ ਕੀਤਾ, ਅਲਟੀਮੇਟਲੀ ਐਂਡ ਤੇ ਆ ਕੇ ਫਿਰ ਕਾਨੂੰਨ ਹੀ ਸਮਝਾਉਣ ਦੀ ਗੱਲ ਕੀਤੀ ਜਾ ਰਹੀ ਕਿ ਕਾਨੂੰਨ ਹੀ ਕਿਸਾਨ ਸਮਝ ਲੈਣ?
ਹਾਂ, ਜਿਹੜੇ ਕਿਸਾਨ ਆਗੂਆਂ ਨੇ ਦੱਸਿਆ ਸੀ, ਅੰਦਰ ਤਾਂ ਨਹੀਂ ਜਾ ਸਕਦੇ, ਉਹਨਾਂ ਦੱਸਿਆ ਵੀ ਉਹਨਾਂ ਨੇ ਆਪਣਾ ਪੱਖ ਜ਼ੋਰ ਨਾਲ ਰੱਖਿਆ ਵੀ ਆਹ ਸਾਡੀਆਂ ਪ੍ਰਾਪਤੀਆਂ ਵਾ, ਠੀਕ ਹੈ ਜੀ। ਪਰ ਕਿਸਾਨ ਆਗੂਆਂ ਨੇ ਵੀ ਆਪਣੇ ਬਿੱਲਾਂ ਪ੍ਰਤੀ ਪੂਰੀ ਤਰ੍ਹਾਂ ਸੁਹਿਰਦਤਾ ਨਾਲ ਗੱਲ ਰੱਖੀ ਆ, ਜੇ ਤਾਂ ਉਹ ਜਵਾਬ ਨਹੀਂ ਦੇ ਸਕੇ ਜਿਹੜੇ ਆਗੂ ਬਾਹਰ ਆ ਕੇ ਦੱਸ ਰਹੇ। ਹਾਂ ਠੀਕ ਆ, ਜਿਹੜੀ ਗੱਲ ਇਹ ਆਈ ਆ ਵੀ ਹੁਣ ਉਹ ਮੰਤਰੀ ਕਹਿ ਰਹੇ ਸੀ ਵੀ ਸਾਨੂੰ ਪਤਾ ਨਹੀਂ ਸੀ ਹੈਗਾ, ਹੁਣ ਸਾਨੂੰ ਲੱਗ ਗਿਆ ਪਤਾ। ਹੁਣ ਤਾਂ ਅਸੀਂ ਤੁਹਾਡੇ ਮਾਧਿਅਮ ਨਾਲ ਵੀ ਤੁਹਾਨੂੰ ਹੁਣ ਲੱਗ ਗਿਆ ਪਤਾ, ਲੱਗ ਗਿਆ ਪਤਾ। ਤੇ ਭਈ ਜੇ ਕਿਸਾਨਾਂ ਮਜ਼ਦੂਰਾਂ ਦੇ ਇਹ ਵਿਰੁੱਧ ਨੇ ਕਾਨੂੰਨ ਤੇ ਵਾਪਸ ਲਓ। ਮੇਰੇ ਖਿਆਲ ਲੱਗਦਾ ਹੁਣ ਸ਼ਾਇਦ ਇੰਨੀ ਮੀਟਿੰਗ ਲੰਮੀ ਕਰਨ ਦੀ ਲੋੜ ਨਹੀਂ ਪਊਗੀ, ਕਿਉਂਕਿ ਕਾਨੂੰਨਾਂ ਦਾ ਮੰਤਰੀਆਂ ਨੂੰ ਪਤਾ ਲੱਗ ਗਿਆ, ਸਾਡਾ ਪੱਖ ਵੀ ਚਲਾ ਗਿਆ। ਹੁਣ ਉਹ ਵਿਚਾਰ ਕਰਨਗੇ ਵੀ ਇਹ ਖੇਤੀ ਦੇ ਕਾਨੂੰਨ ਕਿਵੇਂ ਵਾਪਸ ਲੈਣੇ ਆ।
ਉਮੀਦ ਹੈਗੀ ਹੈ ਕਿ ਵਿਚਾਰ ਕਰਨਗੇ ਤੇ ਕੋਈ ਫੈਸਲਾ ਲੈ ਸਕਦੇ ਆ?
ਇਹ ਲੋਕ ਕਰਾਉਣਗੇ। ਉਹ ਹਾਕਮਾਂ ਕੋ ਨਾ ਅਸੀਂ ਉਮੀਦ ਰੱਖੀ ਹੈ ਤੇ ਨਾ ਅਸੀਂ ਰੱਖਦੇ ਹਾਂ। ਅਸੀਂ ਪੰਜਾਬ ਦੇ ਲੋਕਾਂ ਕੋਲੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਕੋ ਉਮੀਦ ਰੱਖਦੇ ਹਾਂ ਵੀ ਇਹ ਜੇ ਕੇਂਦਰ ਦੀ ਬਾਂਹ ਮਰੋੜ ਦੇਣਗੇ ਤੇ ਫਿਰ ਇਹ ਸਭ ਕੁਝ ਹੋਊਗਾ।
ਲਗਾਤਾਰ ਜਿਹੜਾ ਅੰਦੋਲਨ ਦਾ ਦਬਾਅ, ਤੁਸੀਂ ਕਹਿ ਰਹੇ ਕਿ ਅੰਦੋਲਨ ਦਾ ਦਬਾਅ ਲਗਾਤਾਰ ਕੇਂਦਰ ਤੇ ਬਣਿਆ ਹੋਇਆ, ਜਿਵੇਂ ਕਿ ਅੱਜ ਵੀ ਇੱਕ ਜਿਹੜਾ ਦਬਾਅ ਦਾ ਇੱਕ ਇਹ ਵੀ ਰੂਪ ਹੀ ਅੱਜ ਦਾ ਵੀ।
ਆ ਬਿਲਕੁਲ, ਕਿਉਂ ਨਹੀਂ ਗਾ। ਸਾਡਾ ਅਸੀਂ ਵੱਖ-ਵੱਖ ਸਾਡਾ ਕੰਮ ਹੀ ਇਹੀ ਆ ਵੀ ਅਸੀਂ ਜਿਵੇਂ ਸਾਡੇ ਕਿੱਤੇ ਨੂੰ ਖੋਇਆ ਜਾ ਰਿਹਾ ਸੀ, ਅੰਦੋਲਨ ਨੂੰ ਤੇਜ਼ ਕਰੀਏ, ਅੰਦੋਲਨ ਤੇਜ਼ ਕਰਨ ਤੋਂ ਬਾਅਦ ਵੱਖ-ਵੱਖ ਤਬਕਿਆਂ ਨੂੰ ਨਾਲ ਲਈਏ, ਇਸ ਅੰਦੋਲਨ ਨੂੰ ਹੋਰ ਘੇਰਾ ਮੁੱਕਲਾ ਕਰੀਏ ਤੇ ਸਰਕਾਰ ਦੇ ਖਿਲਾਫ ਵੱਧ ਤੋਂ ਵੱਧ ਅੰਦੋਲਨ ਨੂੰ ਤੇਜ਼ ਕਰੀਏ।
ਖੁਸ਼ੀ ਦਾ ਤਿਉਹਾਰ ਆ ਦੀਵਾਲੀ, ਸਾਰੇ ਵਰਗ ਖੁਸ਼ ਹੁੰਦੇ ਨੇ। ਬੜਾ ਔਖਾ ਫੈਸਲਾ ਹੁੰਦਾ ਕਿ ਕਾਲੀ ਦੀਵਾਲੀ ਮਨਾਉਣੀ ਕੋਈ, ਤੇ ਕੀ ਮੋਦੀ ਸਰਕਾਰ ਨੇ ਸੱਚਮੁੱਚ ਹੀ ਇਦਾਂ ਦੇ ਹਾਲਾਤ ਬਣਾ ਦਿੱਤੇ ਆ ਕਿ ਜਿਹੜੀ ਇਹ ਦੀਵਾਲੀ ਜਾਂ ਇਹ ਕਾਨੂੰਨ ਲਾਗੂ ਰਹਿੰਦੇ ਤੇ ਜਿਹੜੇ ਅਗਲੀਆਂ ਦੀਵਾਲੀਆਂ ਜਿਹੜੀਆਂ ਕਿਸਾਨਾਂ ਲਈ ਸਹੀ ਮਾਹੌਲ ਦੇ ਵਿੱਚ ਨਹੀਂ ਹੋਣਗੀਆਂ?
ਆ ਦੇਖੋ, ਚੁਹੱਤਰ ਸਾਲਾਂ 'ਚ ਜਿਹੜੇ ਕਿਰਤੀ ਵਰਗ ਰਹੇ ਨੇ, ਟੋਟਲ ਇਕੱਲਾ ਕਿਸਾਨ ਹੀ ਨਹੀਂ, ਉਹ ਸਾਰਿਆਂ ਦੀ ਹਕੀਕਤ ਵਿੱਚ ਕਦੀ ਦੀਵਾਲੀ ਨਹੀਂ ਰਹੀ। ਉਵੇਂ ਧਾਰਮਿਕ ਤੌਰ ਤੇ ਕੋਈ ਚੀਜ਼ ਮਨਾਉਣੀ ਹੋਵੇ ਤਾਂ ਉਹਨਾਂ ਨੂੰ ਕੋਈ ਬਹੁਤਾ ਜ਼ਰੂਰੀ ਨਹੀਂ ਹੁੰਦਾ, ਉਹ ਤਾਂ ਮਨੁੱਖ ਦੇ ਆਪ ਦੇ ਨਿੱਜੀ ਮਨ ਦੀ ਗੱਲ ਹੁੰਦੀ ਆ, ਠੀਕ ਹੈ ਜੀ। ਆਰਥਿਕ ਪੱਖੋਂ ਸਮਾਜ ਵਿੱਚ ਜੋ ਨਿਘਾਰ ਆ ਰਿਹਾ, ਰਾਜਨੀਤਿਕ ਤੌਰ ਤੇ ਜੋ ਦੇਸ਼ ਸਾਡੇ 'ਚ ਨਿਘਾਰ ਆ ਰਿਹਾ, ਜੋ ਇਸ ਵੇਲੇ ਨੀਤੀਆਂ ਪਾਲਿਸੀਆਂ ਨੇ, ਉਹ ਤਾਂ ਅਸੀਂ ਕਹਿੰਦੇ ਕਾਰਪੋਰੇਟ ਵਾਲੇ ਤੇ ਸਾਡੇ ਦੇਸ਼ ਦੇ ਹਾਕਮ, ਇਹ ਇਹਨਾਂ ਦੀ ਦੀਵਾਲੀ ਬਣਦੀ ਆ। ਆਮ ਜਿਹੜੀ ਜਨਤਾ ਵਾ ਉਹਨਾਂ ਦੀ ਦੀਵਾਲੀ ਨਹੀਂ ਬਣਦੀ। ਉਹਨਾਂ ਨੂੰ ਅੱਜ ਵੀ ਸਾਡੇ ਮੁਲਕ ਦੇ ਵਿੱਚ ਕਰੋੜਾਂ ਲੋਕ ਪੁਲਾਂ ਥੱਲੇ ਸੁੱਤੇ ਆ, ਅੱਜ ਵੀ ਕਰੋੜਾਂ ਲੋਕ ਭੁੱਖੇ ਸੌਣਗੇ, ਉਹਨਾਂ ਕੋਲ ਤਿੰਨ ਵਕਤ ਦੀ ਰੋਟੀ ਨਹੀਂ ਹੋਣੀ। ਅੱਜ ਵੀ ਇਹੋ ਜਿਹੇ ਕਰੋੜਾਂ ਲੋਕ ਹੋਣਗੇ ਜਿਨ੍ਹਾਂ ਕੋਲ ਠੰਡ ਦੇ ਵਿੱਚ ਲੀੜਾ ਲਾਉਣ ਜੋਗਾ ਲੀੜਾ ਵੀ ਨਹੀਂ ਹੋਣਾ। ਸੋ ਅੱਜ ਪੰਜਾਬ ਦੇ ਤੇ ਦੇਸ਼ ਦੇ ਪੰਜਾਹ ਕਿਸਾਨਾਂ ਨੇ ਖੁਦਕੁਸ਼ੀਆਂ ਕਰਨੀਆਂ, ਇਹ ਤੋਂ ਵੱਧ ਭਾਰਤ ਦੇ ਨੌਜਵਾਨਾਂ ਨੇ ਖੁਦਕੁਸ਼ੀਆਂ ਕਰਨੀਆਂ ਬੇਰੁਜ਼ਗਾਰੀ ਕਰਕੇ। ਸੋ ਕਿਸੇ ਪਾਸੇ ਤੁਸੀਂ ਨਿਗਾਹ ਮਾਰ ਲਓ, ਕਿਸੇ ਪੱਖ ਤੋਂ ਨਹੀਂ ਸਾਨੂੰ ਨਜ਼ਰ ਆਉਂਦਾ ਵੀ ਦੀਵਾਲੀ ਕਿਤੇ ਖੁਸ਼ੀ ਦਾ ਪ੍ਰਤੀਕ ਬਣ ਕੇ ਸਾਡੇ ਲਈ ਵੀ ਆਵੇ। ਅਸੀਂ ਚਾਹੁੰਦੇ ਹਾਂ, ਠੀਕ ਹੈ, ਉਵੇਂ ਪੋਜ਼ਿਟਿਵ ਰਹਿੰਦੇ ਆ ਪੰਜਾਬੀ, ਚੜ੍ਹਦੀ ਕਲਾ 'ਚ ਰਹਿੰਦੇ ਆ, ਚੰਗਾ ਪੱਖ ਆ, ਰਹਿਣਾ ਵੀ ਚਾਹੀਦਾ ਤੇ ਜ਼ਿੰਦਗੀ ਨਾਲ ਹਮੇਸ਼ਾ ਸੰਘਰਸ਼ ਕਰਨਾ ਚਾਹੀਦਾ।
ਜਿਹੜੀ ਆ ਬੁਜ਼ਦਲੀ ਨਹੀਂ ਹੋਣਾ ਚਾਹੀਦਾ, ਬੰਦੇ ਨੂੰ ਘਬਰਾਉਣਾ ਨਹੀਂ ਚਾਹੀਦਾ। ਪਰ ਆਰਥਿਕ ਪੱਖ ਵਾਲੇ ਮਸਲੇ ਤੋਂ ਦੀਵਾਲੀ ਕਦੀ ਵੀ ਕਿਸਾਨਾਂ ਮਜ਼ਦੂਰਾਂ ਦੀ ਨਹੀਂ ਰਹੀ ਤੇ ਐਤਕੀ ਤਾਂ ਹੁਣ ਪੱਕਾ ਵਾ ਵੀ ਜਿਹੜਾ ਸਾਡਾ ਕਿੱਤਾ ਖੋਹਣ ਦੀ ਗੱਲ ਕੀਤੀ ਆ, ਜਿਵੇਂ ਪੰਜਾਬ ਦੀ ਆਰਥਿਕ ਨਾਕੇਬੰਦੀ ਕੀਤੀ ਆ, ਸੋ ਇਸ ਸਮੇਂ ਵਿੱਚ ਸਾਨੂੰ ਰਾਜਨੀਤਿਕ ਤੌਰ ਤੇ ਕਾਲੀ ਦੀਵਾਲੀ ਮਨਾਉਣਾ ਪਰਫੈਕਟ ਸਮਾਂ ਅਸੀਂ ਚੁਣਿਆ ਤੇ ਬਿਲਕੁਲ ਠੀਕ ਆ।
ਅਗਲੀ ਦੀਵਾਲੀ ਤੱਕ ਉਮੀਦ ਕਰਦੇ ਜੇ ਪੰਧੇਰ ਸਾਹਿਬ, ਅੰਦੋਲਨ ਜੇ ਤੁਹਾਡਾ ਚੱਲ ਰਿਹਾ ਕਿ ਅਗਲੀ ਦੀਵਾਲੀ ਜਿਹੜੀ ਸਹੀ ਹੋਏਗੀ ਕਿਸਾਨਾਂ ਲਈ, ਸਾਰੇ ਵਰਗਾਂ ਲਈ?
ਇਹ ਸਾਡੇ ਅੰਦੋਲਨ ਤੇ ਡਿਪੈਂਡ ਕਰਦਾ, ਪੰਜਾਬੀਆਂ ਤੇ ਦੇਸ਼ ਵਾਸੀਆਂ ਤੇ। ਜੇ ਅਸੀਂ ਅੰਦੋਲਨ ਦੀ ਧਾਰ ਇੰਨੀ ਤੇਜ਼ ਕਰਨ ਚ ਕਾਮਯਾਬ ਹੋ ਗਏ, ਕਿਉਂਕਿ ਦੋ ਤਰ੍ਹਾਂ ਹੁੰਦੀਆਂ, ਹਾਕਮ ਤੇ ਅਸੀਂ, ਅਗਲੇ ਆਪਣਾ ਨਫਾ ਨੁਕਸਾਨ ਵੇਖਣਗੇ ਵੀ ਅਸੀਂ ਉਹਨਾਂ ਦਾ ਉਸ ਹਿਸਾਬ ਨਾਲ ਨੁਕਸਾਨ ਕਰਨ ਚ ਕਾਮਯਾਬ ਹੋ ਰਹੇ ਕਿ ਨਹੀਂ। ਜੇ ਉਹਨਾਂ ਨੂੰ ਲੱਗੂਗਾ ਵੀ ਸਾਡਾ ਨੁਕਸਾਨ ਕਰਨ ਚ ਕਾਮਯਾਬ ਹੋਏ ਤਾਂ ਪਛਾਣ ਮੁੜਨਗੇ। ਕੱਲੇ ਮੋਦੀ ਨਹੀਂ, ਮੋਦੀ ਦੇ ਪਿੱਛੇ ਖੜੇ ਕਾਰਪੋਰੇਟ ਘਰਾਣੇ। ਸੋ ਅਸੀਂ ਅਸੀਂ ਸਾਡੇ ਸਿਰ ਤੇ ਡਿਪੈਂਡ ਕਰਦਾ ਵੀ ਅਸੀਂ ਕਿੰਨਾ ਕੁ ਅੰਦੋਲਨ ਤੇਜ਼ ਕਰਦੇ ਹਾਂ। ਉਵੇਂ ਸੌਖਾ ਸੁਖਾਲਾ ਇਹ ਕਾਨੂੰਨ ਵਾਪਸ ਨਹੀਂ ਹੋ ਜਾਣਾ। ਉਵੇਂ ਸਾਨੂੰ ਅਗਲੀ ਦੀਵਾਲੀ ਵੀ ਆਵੇ, ਅਸੀਂ ਇਹਦੇ ਲਈ ਮਾਨਸਿਕ ਤੌਰ ਤੇ ਤਿਆਰ ਆ ਤੇ ਅਗਲੀ ਦੀਵਾਲੀ ਤੱਕ ਵੀ ਮੋਦੀ ਸਰਕਾਰ ਦਾ ਵਿਰੋਧ ਕਰਾਂਗੇ।
ਬੱਸ ਅੱਡੇ ਦੇ ਵਿੱਚ ਮਾਰਚ ਕੱਢਿਆ ਜਾਏਗਾ ਅੱਜ?
ਅੱਜ ਬਿਲਕੁਲ ਜੀ, ਚਾਰ ਚੁਫੇਰੇ ਬੱਸੇ ਦੇ ਮਾਰਚ ਕਰਨ ਤੋਂ ਬਾਅਦ ਮੁੜ ਕੇ ਅਰਥੀ ਫੂਕ ਮੁਜ਼ਾਹਰਾ ਕਰਾਂਗੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਘਬੀਰ ਸਿੰਘ ਬਾਬੀ।
ਸਰ, ਤੁਸੀਂ ਸਮਰਥਨ ਪਹਿਲੇ ਦਿਨ ਤੋਂ ਦਿੱਤਾ ਸੀ, ਬਾਰ ਦੇ ਵਿੱਚ ਵੀ ਐਡਵੋਕੇਟ ਸਾਹਿਬ ਨੇ ਉੱਥੇ ਝੰਡੀਆਂ ਲਗਾਈਆਂ ਸੀ, ਤਾਂ ਕੀ ਲੱਗਦਾ ਤੁਹਾਨੂੰ ਅੱਜ ਦੇ ਪਵਿੱਤਰ ਦਿਹਾੜੇ ਦੇ ਉੱਤੇ ਕਾਲੀ ਦੀਵਾਲੀ ਜਿਹੜੀ ਮਨਾਈ ਜਾ ਰਹੀ ਹੈ, ਕੇਂਦਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਕਾਲੀ ਦੀਵਾਲੀ ਜਿਹੜੀ ਆ ਉਹ ਲੋਕੀ ਖੁਸ਼ੀ ਨਾਲ ਨਹੀਂ ਮਨਾਉਂਦੇ, ਕਾਲੀ ਦੀਵਾਲੀ ਲੋਕੀ ਦੁੱਖ ਨਾਲ ਮਨਾਉਂਦੇ ਆ, ਮਜਬੂਰੀ ਵਿੱਚੋਂ ਨਿਕਲੀ ਆ। ਇਹ ਕਾਲੀ ਦੀਵਾਲੀ ਤਦ ਨਿਕਲੀ ਆ ਵੀ ਆਰਥਿਕ ਤੌਰ ਤੇ ਮੰਦਵਾੜਾ ਆ ਰਿਹਾ, ਬੇਰੁਜ਼ਗਾਰੀ ਆ ਰਹੀ ਆ, ਜਿਹੜੀ ਆਉਣ ਵਾਲੀਆਂ ਜਿਹੜੀਆਂ ਵਸਤਾਂ ਨੇ ਖਰੀਦਣੀਆਂ ਉਹਨਾਂ ਦੀ ਮਹਿੰਗਾਈ ਜਿਹੜੀ ਆਕਾਸ਼ ਨੂੰ ਜਾ ਰਹੀ ਆ, ਤੇ ਇਸ ਕਰਕੇ ਲੋਕ ਕੀ ਕਰਨ? ਜਦੋਂ ਦੂਸਰੇ ਪਾਸੇ ਆ ਵੀ ਜੇ ਕਿਸਾਨੀ ਜਿਹੜੀ ਪੰਜਾਬ ਦੀ ਰੀੜ੍ਹ ਦੀ ਹੱਡੀ ਆ ਉਹਨੂੰ ਅਸੀਂ ਤੋੜਨ ਤੇ ਲੱਕ ਬੰਨ੍ਹ ਲਿਆ ਸੈਂਟਰ ਸਰਕਾਰ ਨੇ, ਉਹਨੇ ਤਿੰਨ ਕਾਨੂੰਨ ਲੈਣ ਦੇ, ਹੋਰ ਕਾਨੂੰਨ ਬਿਜਲੀ ਦਾ ਲੈਣ ਦਾ, ਦੂਸਰੇ ਲੈਣ ਦੇ, ਤੇ ਉਸ ਵੇਲੇ ਕਿਹੜੀ ਮਜਬੂਰੀ ਰਹਿ ਜਾਂਦੀ ਆ ਵੀ ਅਸੀਂ ਮਤਲਬ ਚੁੱਪ ਕਰਕੇ ਖੁਸ਼ੀ ਲੋਕਾਂ ਕੋਲ ਕਰਜ਼ਾ ਲੈ ਕੇ ਖੁਸ਼ੀ ਮਨਾਈਏ। ਇਸ ਕਰਕੇ ਕਾਲੀ ਦੀਵਾਲੀ ਮਨਾਉਣ ਦੀ ਮਜਬੂਰੀ ਆ ਲੋਕਾਂ ਦੀ, ਲੋਕਾਂ ਦੇ ਕੋਲ ਕੋਈ ਹੱਲ ਨਹੀਂ। ਲੋਕਾਂ ਦੀ ਜਿਹੜੀ ਜ਼ਿੰਦਗੀ ਦਾ ਜੀਵਨ ਦੀ ਰੀੜ੍ਹ ਦੀ ਹੱਡੀ ਆ ਜ਼ਮੀਨ, ਉਹ ਵੀ ਕੋਲੋਂ ਨਿਕਲ ਰਹੀ ਆ, ਆਰਥਿਕ ਤੌਰ ਤੇ ਮੰਦਵਾੜਾ ਆ ਰਿਹਾ, ਬੇਰੁਜ਼ਗਾਰੀ ਆ ਰਹੀ ਆ, ਤੇ ਫਿਰ ਕੀ ਕਰਨਗੇ ਲੋਕ? ਜੇ ਭੁੱਖੇ ਬਹਿਣਗੇ ਤੇ ਉਹ ਵੀ ਕਾਲੀ ਦੀਵਾਲੀ ਆ, ਤੇ ਜੇ ਮਤਲਬ ਦੀਵਾਲੀ ਵਾਲੇ ਦਿਨ ਵੀ ਉਹ ਖਰੀਦ ਨਹੀਂ ਸਕਦੇ ਤੇ ਉਹ ਵੀ ਕਾਲੀ ਦੀਵਾਲੀ ਆ। ਇਸ ਕਰਕੇ ਕਾਲੀ ਦੀਵਾਲੀ ਮਨਾਉਣੀ ਮਜਬੂਰੀ ਆ ਇਸ ਐਜੀਟੇਸ਼ਨ ਦੀ।
ਜਿਹੜੀ ਕਿਸਾਨਾਂ ਦੇ ਨਾਲ ਕਿਸਾਨ ਜਿਹੜੀ ਲਗਾਤਾਰ ਡਿਮਾਂਡ ਕਰ ਰਹੇ ਨੇ, ਤੁਸੀਂ ਕੀ ਸਮਝਦੇ ਹੋ ਕਿ ਸਾਰੇ ਵਰਗ ਜਿਹੜੇ ਨੇ ਜੁੜੇ ਹੋਏ ਨੇ ਕਿਸਾਨਾਂ ਦੇ ਜਿਹੜੇ ਇਹਨਾਂ ਕਾਨੂੰਨਾਂ ਦੇ ਨਾਲ, ਜੇ ਕਿਸਾਨਾਂ ਦੀ?
ਬਿਲਕੁਲ, ਜਿਹੜੇ ਕਾਨੂੰਨ ਬਣਾਏ ਗਏ ਨੇ ਉਹ ਕਾਨੂੰਨੀ ਤੌਰ ਤੇ ਵੀ ਜਿਹੜੇ ਨੇ ਗਲਤ ਨੇ।
ਉਹਦੇ ਵਿੱਚ ਕਿਸੇ ਸੁਣਵਾਈ ਨਹੀਂ ਹੋ ਸਕਦੀ। ਇੱਕ ਐਸਡੀਐਮ ਪੱਧਰ ਦਾ ਜਿਹੜਾ ਬੰਦਾ ਵਾ, ਉਹਦੇ ਕੋਲੋਂ ਅਸੀਂ ਜਦੋਂ ਜਾਂਦੇ ਹਾਂ ਤਕਸੀਮ ਦੇ ਕੇਸ ਲੈ ਕੇ, ਦੂਸਰੇ ਕੇਸ ਲੈ ਕੇ, ਸਾਨੂੰ ਪਤਾ ਵੀ ਉਹਨੂੰ ਕਿਸੇ ਦਾ ਐਮਐਲਏ ਟੈਲੀਫੋਨ ਆਏ ਤੇ ਸਾਰਾ ਕੁਝ ਬਦਲ ਦਿੰਦਾ। ਮੈਨੂੰ ਪਤਾ ਵੀ ਨੰਬਰਦਾਰੀ ਦੇ ਕੇਸ ਵਿੱਚ ਡੀਸੀ ਕੋਲ ਪੇਸ਼ ਹੋਇਆ ਤੇ ਦੂਜੇ ਨੇ ਕਿਹਾ ਜੀ ਇਹ ਦੂਸਰੀ ਪਾਰਟੀ ਦੇ ਨੇ, ਵਿਰੋਧੀ ਪਾਰਟੀ ਦੇ, ਉਹਦਾ ਤੁਸੀਂ ਵਕੀਲ ਕਰ ਲਓ। ਅਗਲੇ ਦਿਨ ਉਹਨੇ ਫੋਨ ਕਰਾਤਾ ਤੇ ਉਹਦੇ ਹੱਕ 'ਚ ਕਰਤਾ। ਮਤਲਬ ਇੱਥੋਂ ਕਿਸਾਨ ਕਿਵੇਂ ਕੋਈ ਲੈ ਸਕਦਾ ਜਦੋਂ ਕਿ ਇੱਕ ਬੰਨੇ ਅਡਾਨੀ ਤੇ ਅੰਬਾਨੀ ਵਰਗੇ ਹੋਣ? ਇਸ ਕਰਕੇ ਇਹ ਜਿਹੜੀ ਗੱਲ ਆ, ਇਹ ਤੇ ਆਪਾਂ ਮਤਲਬ ਸਾਰੇ ਪਾਸਿਓਂ ਦੇਖ ਲਓ, ਕਾਨੂੰਨ ਜਿਹੜੇ ਨੇ ਉਹਨਾਂ ਵਿੱਚ ਜਿਹੜੀ ਹੈਗੀ ਸੀ ਮਿਨੀਮਮ ਸਪੋਰਟ ਪ੍ਰਾਈਸ, ਉਹ ਹੈ ਨਹੀਂ, ਉਹ ਮਿਸਿੰਗ ਆ। ਜਿਹੜਾ ਲਾਗੂ ਕਰਨ ਦਾ ਤਰੀਕਾ ਉਹ ਮਿਸਿੰਗ ਆ। ਤੇ ਕਿਹੜੀ ਚੀਜ਼ ਰਹਿ ਗਈ? ਰਹਿ ਗਈ ਤੇ ਇੱਕੋ ਗੱਲ ਨਾ ਵੀ ਤੁਸੀਂ ਹੱਥ ਫੜਾਓ ਮੈਨੂੰ, ਮੈਂ ਬਾਂਹ ਫੜ ਕੇ ਹੁਣੇ ਤੁਹਾਨੂੰ ਥੱਲੇ ਸੁੱਟ ਲੈਣਾ ਤੇ ਮੈਂ ਜ਼ਮੀਨ ਲੈ ਜਾਣੀ। ਤੇ ਉਹਨੂੰ ਕਿਵੇਂ ਆਪਾਂ ਆਖਾਂਗੇ ਵੀ ਇਹਨਾਂ ਵਾਸਤੇ ਠੀਕ ਆ?
ਇਹ ਸਮਰਥਨ ਜਿਹੜਾ ਤੁਸੀਂ ਦਿੱਤਾ ਹੈ ਤੇ ਇਹ ਪ੍ਰੋਟੈਸਟ ਨੂੰ ਵੀ ਤੁਸੀਂ ਜਾਇਜ਼ ਮੰਨਦੇ ਜੇ, ਉਹ ਲਗਾਤਾਰ ਸਾਥ ਦਿਓਗੇ ਨਾ?
ਹਾਂਜੀ, ਅਸੀਂ ਪਹਿਲਾਂ ਵੀ ਕਿਹਾ ਵਾ ਤੇ ਹੁਣ ਵੀ ਕਹਿੰਦੇ ਆ ਕਿ ਕਿਸਾਨਾਂ ਦੇ ਨਾਲ ਬਾਕੀ ਸਾਰੇ ਪੇਸ਼ੇ ਜੁੜੇ ਆ, ਚਾਹੇ ਉਹ ਵਕਾਲਤ ਦਾ ਵਾ, ਚਾਹੇ ਉਹ ਦੁਕਾਨਦਾਰੀ ਆ, ਚਾਹੇ ਟਰਾਂਸਪੋਰਟ ਆ, ਚਾਹੇ ਕੋਈ ਹੋਰ ਆ, ਉਹ ਸਾਰੇ ਜੁੜੇ ਆ।
ਲਗਾਤਾਰ ਸਾਥ ਦਿਓਗੇ ਨਾ?
ਕਿਉਂਕਿ ਜੇ ਕਿਸਾਨ ਰੋਟੀ ਖਾਊਗਾ, ਉਹ ਕਮਾਈ ਕਰੂਗਾ ਤੇ ਉਹਦੀ ਜਿਣਸਾਂ ਸਸਤੀਆਂ ਹੋਣਗੀਆਂ। ਜੇ ਜਿਣਸਾਂ ਆਉਣਗੀਆਂ ਤੇ ਲੋਕੀ ਜਿਉਂਦੇ ਰਹਿਣਗੇ। ਤੇ ਜੇ ਬਾਟਾ ਫੜ ਕੇ ਅਮਰੀਕਾ ਵਾਂਗੂ ਜਿੱਦਾਂ ਮੰਗਦੇ ਸੀ ਪਹਿਲਾਂ ਜਾਂ ਹੋਰ ਕਿਤੇ ਮੰਗਦੇ ਸੀ, ਉੱਦਾਂ ਮੰਗਣਾ ਪਵੇ ਤੇ ਫਿਰ ਇੱਥੇ ਕੀ ਹੋਊਗਾ? ਸੋ ਇਸ ਕਰਕੇ ਅਸੀਂ ਇਹਨਾਂ ਦੀ ਤਨ ਮਨ ਧਨ ਹਰ ਤਰੀਕੇ ਨਾਲ ਮਦਦ ਕਰਨ ਨੂੰ ਤਿਆਰ ਹਾਂ।
Mini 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 ਵਾਲੇ।
ਤਾਂ ਬੱਸ ਅੱਡੇ ਦੇ ਉੱਤੇ ਜਿਹੜੇ ਮੁਲਾਜ਼ਮ ਆਗੂ ਨੇ ਟਰਾਂਸਪੋਰਟੇਸ਼ਨ ਦੇ ਨਾਲ ਜੁੜੇ, ਜਿਹੜਾ ਸਮਰਥਨ ਦਿੱਤਾ, ਤਾਂ ਉਹਨਾਂ ਨਾਲ ਵੀ ਗੱਲ ਕਰਦੇ। ਸਰ, ਕੀ ਨਾਮ ਹੈ ਤੁਹਾਡਾ ਜੀ? ਕੀ ਨਾਮ ਹੈ ਜੀ?
ਹਾਂਜੀ, ਮੈਂ ਤਰਸੇਮ ਸਿੰਘ ਜੀ।
ਤਰਸੇਮ ਸਿੰਘ ਜੀ, ਤੁਸੀਂ ਟਰਾਂਸਪੋਰਟ ਵੱਲੋਂ ਜਿਹੜਾ ਸਮਰਥਨ ਦਿੱਤਾ ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਜਿਹੜੇ ਜਿਹੜਾ ਪੰਧੇਰ ਸਾਹਿਬ ਲਗਾਤਾਰ ਅੰਦੋਲਨ ਕਰ ਰਹੇ ਨੇ ਅੱਜ?
ਪੰਧੇਰ ਸਾਹਿਬ ਬਹੁਤ ਵਧੀਆ ਅੰਦੋਲਨ ਕਰ ਰਹੇ ਆ, ਇਕੱਲੇ ਨਹੀਂ ਸਾਰੇ ਕਿਸਾਨ ਕਰ ਰਹੇ ਆ। ਇਹਨਾਂ ਦੀ ਅਗਵਾਈ ਜਿਹੜੀ ਬਹੁਤ ਵਧੀਆ ਵਾ, ਜਿਹੜਾ ਦਿਨ ਰਾਤ ਇਹ ਵਰਕ ਕਰ ਰਹੇ ਆ, ਸਿਰਫ ਆਪਣੇ ਢਿੱਡ ਵਾਸਤੇ ਨਹੀਂ, ਲੋਕਾਂ ਦੇ ਜਿਹੜੇ ਭੁੱਖੇ ਮਾਰੇ ਉਹਨਾਂ ਵਾਸਤੇ। ਅਸੀਂ ਇਹਨਾਂ ਦੇ ਸੰਘਰਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਲੜਾਂਗੇ, ਸਮੂਹ ਕਾਮੇ ਹਰ ਇੱਕ ਪੱਖੋਂ ਇਹਨਾਂ ਦੀ ਮਦਦ ਕਰਾਂਗੇ, ਕਿਉਂਕਿ ਅਸੀਂ ਵੀ ਕੰਡਕਟਰ ਡਰਾਈਵਰ ਜਿਹੜੇ ਆ ਕਿਸਾਨਾਂ ਦੇ ਪੁੱਤ ਆ। ਜੇ ਕਿਸਾਨ ਜਿਹੜਾ ਉਹ ਨਾ ਰਿਹਾ ਤੇ ਅਸੀਂ ਕਿੱਥੋਂ ਰਹਿਣਾ? ਇਸ ਕਰਕੇ ਬਿਹਾਰ ਦੇ ਵਿੱਚ ਜਿਹੜਾ ਜਿੱਦਾਂ ਸਰਕਾਰ ਨੇ, ਇਹਨੇ ਮੋਦੀ ਸਰਕਾਰ ਨੇ ਪਹਿਲਾਂ ਕੀਤਾ, ਬਿਹਾਰ ਦੇ ਵਿੱਚ ਕਿਸਾਨ ਜਿਹੜੇ ਸੀ ਉਹਨਾਂ ਦੇ ਜਬਰੀ ਜ਼ਮੀਨਾਂ ਜਿਹੜੀਆਂ ਖੋਹੀ ਗਈਆਂ, ਅਡਾਨੀ ਅੰਬਾਨੀ ਨੂੰ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਮਜ਼ਦੂਰ ਬਣਾਤਾ। ਉਹ ਇੱਥੇ ਰੇਹੜੀਆਂ ਲਾਉਂਦੇ ਫਿਰਦੇ ਆ। ਕਿਸਾਨ ਜਿਹੜੇ ਚੰਗੇ ਭਲੇ ਉਹ ਇੱਥੇ ਮਜ਼ਦੂਰੀ ਕਰ ਰਹੇ ਬਿਹਾਰ ਦੇ। ਤੇ ਇਹੋ ਹਾਲ ਜਿਹੜਾ ਪੰਜਾਬ ਦਾ ਹੋਣਾ। ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਨੇ ਮਜ਼ਦੂਰ ਬਣਾ ਕੇ ਤੇ ਇਹ ਭੇਜਣਾ ਚਾਹੁੰਦੇ ਆ ਵੀ ਇਹ ਮਜ਼ਦੂਰੀ ਕਰਨ, ਪਰ ਗੱਲ ਇਹ ਆ ਵੀ ਇਹ ਬਹੁਤ ਧੱਕੇਸ਼ਾਹੀ ਕਰ ਰਿਹਾ ਸ਼ਰੇਆਮ। ਹਰ ਜਿਹੜੇ ਕਾਨੂੰਨ ਆ ਇਹ ਰਾਤੋਂ ਰਾਤ ਪਾਸ ਕਰ ਦਿੰਦਾ। ਜੰਮੂ ਕਸ਼ਮੀਰ ਦੇ ਵਿੱਚ ਇਹਨੇ ਕੀ ਕੀਤਾ?
ਉੱਥੇ ਇਹ ਗੱਲ ਬਣਦੀ ਸੀ, ਧਾਰਾ ਜੇ ਤੂੰ ਖਤਮ ਕਰਨੀ ਆ ਜਾਂ ਤੋੜਨੀ ਆ, ਬੰਦ ਕਰਨੀ ਆ, ਉਹਨੂੰ ਜਿਹੜਾ ਤੂੰ ਲੋਕਾਂ ਦੀ ਰਾਏ ਲੈ। ਲੇਕਿਨ ਧੱਕੇਸ਼ਾਹੀ ਉੱਥੇ ਜਿਹੜਾ ਵਾ ਇਹਨੇ ਕਰਕੇ ਰਾਤੋਂ ਰਾਤ ਮੰਤਰੀ ਆ ਕੋਈ ਜਿਹੜਾ ਸਾਰੇ ਆਗੂ ਆ ਸਾਰੀਆਂ ਪਾਰਟੀਆਂ ਦੇ ਅੰਦਰ ਦੇ ਕੇ ਜ਼ਬਰਦਸਤੀ ਕਰਾਈ ਜਾਂਦਾ।
ਤੁਸੀਂ ਇਹਦਾ ਸਮਰਥਨ ਕਰਦੇ ਜੇ ਸਾਰਾ ਇਹਨਾਂ ਦੇ ਜਿਹੜਾ ਅੱਜ ਪੁਤਲਾ ਸਾੜਿਆ ਜਾ ਰਿਹਾ, ਅੱਜ ਕਾਲੀ ਦੀਵਾਲੀ ਮਨਾਉਣ ਦਾ ਜਿਹੜਾ ਸਮਰਥਨ ਕਰ ਰਹੇ?
ਲੇਕਿਨ ਕਾਲੀ ਦੀਵਾਲੀ ਕਾਹਦੀ ਆ ਜੀ? ਮਤਲਬ ਕਿ ਜਿਹੜਾ ਦੀਵਾਲੀ ਕਾਹਦੀ, ਕਹੀਂ ਖੁਸ਼ੀ ਕਾਹਦੀ ਮਨਾਉਣੀ? ਕਾਲੀ ਦੀਵਾਲੀ ਆ ਸਾਡੀ ਤੇ ਭੁੱਖੇ ਮਰ ਰਹੇ ਆ। ਇਸ ਕਰਕੇ ਕਿਸਾਨ ਤੇ ਉੱਥੇ ਬੈਠੇ ਆ ਟਰੈਕਾਂ ਤੇ ਦਿਨ ਰਾਤ ਵਿਚਾਰੇ ਜਿਹੜੇ ਆ ਠੰਡ ਦੇ ਵਿੱਚ ਹੁਣ ਕਿੱਦਾਂ ਲੰਘਣਾ।
ਠੀਕ ਹੈ ਸਰ, ਹੋਰ ਵੀ ਜਿਹੜੇ ਆਗੂ ਨੇ। ਸਰ ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ ਤੁਹਾਡੀ?
ਮੈਂ ਜੀ ਸੁਖਨੰਦਨ ਸਿੰਘ ਮਹਿਣੀਆਂ, ਸੂਬਾ ਪ੍ਰਧਾਨ ਵਾਟਰ ਸਪਲਾਈ ਯੂਨੀਅਨ ਪੰਜਾਬ।
ਠੀਕ ਹੈ, ਤੁਸੀਂ ਵੀ ਸਮਰਥਨ ਕਰ ਰਹੇ ਹੋ ਜੀ?
ਮੈਂ ਜੀ ਪੰਧੇਰ ਸਾਹਿਬ ਦਾ ਕਿਸਾਨ ਮਜ਼ਦੂਰ ਜਿਹੜੀ ਮੁਲਾਜ਼ਮ ਸੰਘਰਸ਼ ਕਮੇਟੀ ਹੈ ਨਾ, ਮੈਂ ਸ਼ੁਰੂ ਤੋਂ ਸੰਘਰਸ਼ ਕਰਦਾ ਹਾਂ ਜੀ ਇਹਨਾਂ ਦੇ ਨਾਲ ਮੈਂ, ਕਿਉਂਕਿ ਜਿਹੜਾ ਚੰਗੀ ਸੋਚ ਨਾਲ ਚੱਲਦਾ ਨਾ ਹਮੇਸ਼ਾ ਕਰਦਾ।
ਕਾਲੀ ਦੀਵਾਲੀ ਜਿਹੜੀ ਅੱਜ ਹੈ, ਇਸ ਦੇ ਵਿੱਚ ਤੁਸੀਂ ਕੀ ਸਮਝਦੇ ਹੋ, ਜਿਹੜੀ ਅੱਜ ਦੀਵਾਲੀ ਕਾਲੀ ਮਨਾਈ ਜਾ ਰਹੀ ਹੈ, ਇਸ ਦੇ ਵਿੱਚ ਜਿਹੜਾ ਸਹਿਯੋਗ ਦੇ ਰਹੇ ਹੋ, ਕੀ ਹਾਲਾਤਾਂ ਦੇ ਬਾਰੇ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਦੇ ਕੀ ਹਾਲਾਤ ਰਹਿਣਗੇ?
ਮੈਂ ਕਿਹਾ ਜੀ ਇਹ ਵੇਖੋ, ਪਹਿਲੇ ਦੀਵਾਲੀ ਦਾ ਮਹਾਤਮ ਹੈ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਅੱਜ ਬੰਦੀ ਛੋੜ ਦਿਵਸ ਸੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਵੀ ਜ਼ੁਲਮ ਨਾਲ ਲੜੇ ਆ ਤੇ ਅਸੀਂ ਸਾਨੂੰ ਉਹਨਾਂ ਨੇ ਜ਼ੁਲਮ ਨਾਲ ਲੜਨਾ ਸਿਖਾਇਆ। ਜਹਾਂਗੀਰ ਨੇ ਉਹਨਾਂ ਨੂੰ ਕੈਦ ਕੀਤਾ, ਕਿਉਂ ਕੀਤਾ ਸੀ? ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚ ਬੋਲਦੇ ਸੀ, ਸੱਚਾਈ ਤੇ ਚੱਲਦੇ ਸੀ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਦੇ ਸੀ। ਤੇ ਇਸੇ ਤਰ੍ਹਾਂ ਅੱਜ ਦੀ ਸਰਕਾਰ, ਮੋਦੀ ਸਾਹਿਬ ਵੀ ਉਹਨਾਂ ਰਾਹ ਤੇ ਤੁਰ ਪਿਆ, ਉਹਨੇ ਅੱਜ ਜਹਾਂਗੀਰ ਦਾ ਰੂਪ ਧਾਰਿਆ ਆ। ਤੇ ਅਸੀਂ ਤੇ ਪੰਜਾਬ ਦੇ ਵਿੱਚ ਜਿੰਨੇ ਵੇਖੋ ਕਾਰਪੋਰੇਟ ਘਰਾਣੇ, ਸਾਡੇ ਡਿਪਾਰਟਮੈਂਟ ਨੂੰ ਵੀ ਉਹਨਾਂ ਖਤਮ ਕਰ ਦਿੱਤਾ, ਟਰਾਂਸਪੋਰਟ ਨੂੰ ਉਹਨਾਂ ਖਤਮ ਕਰ ਦਿੱਤਾ, ਕਿਸਾਨ ਨੂੰ ਉਹਨਾਂ ਕਰਤਾ, ਮਜ਼ਦੂਰ ਨੂੰ ਉਹਨਾਂ ਕਰਤਾ, ਤੇ ਜਨਤਾ ਜਾਊ ਕਿੱਧਰ? ਤੇ ਦੀਵਾਲੀ ਦਾ ਤੇ ਮਹਾਤਮ ਕੋਈ ਨਹੀਂ ਰਹਿੰਦਾ ਜੀ। ਮੈਂ ਤੇ ਕਹਿੰਦਾ ਜਿਹੜਾ ਇਹਨਾਂ ਨੇ ਮੁਲਾਜ਼ਮ ਕਿਸਾਨ ਮਜ਼ਦੂਰ ਸਮਰਥਨ ਫੈਸਲਾ ਲਿਆ ਨਾ ਕਾਲੀ ਦੀਵਾਲੀ ਦਾ, ਇਹ ਪੂਰੀ ਦੁਨੀਆ 'ਚ ਲੈਣਾ ਚਾਹੀਦਾ ਸੀ ਤਾਂ ਕਿ ਬਾਹਰਲੇ ਦੇਸ਼ਾਂ ਨੂੰ ਵੀ ਪਤਾ ਲੱਗੇ ਵੀ ਇੱਥੇ ਕੀ ਹੋ ਰਿਹਾ। ਤੇ ਦੀਵਾਲੀ ਦਾ ਮਹੱਤਵ ਨਹੀਂ ਰਹਿ ਜਾਂਦਾ। ਇਹਨਾਂ ਜੋ ਵੀ ਕੀਤਾ ਫੈਸਲਾ ਬਹੁਤ ਵਧੀਆ।
ਇਹਦਾ ਮੈਸੇਜ ਜਾਏਗਾ ਕਾਲੀ ਦੀਵਾਲੀ ਜਿਹੜੀ ਕੇਂਦਰ ਤੱਕ ਆਵਾਜ਼ ਆਪਣੀ?
ਬਿਲਕੁਲ ਜੀ, ਕੇਂਦਰ ਤੱਕ ਅੱਜ ਜਿੰਨੇ ਮੁਲਾਜ਼ਮ ਮਜ਼ਦੂਰ ਕਿਸਾਨ ਸਾਰੇ ਇਕੱਤਰ ਹੋਏ ਆ, ਇਹ ਤੁਸੀਂ ਦੇਖ ਹੀ ਰਹੇ ਜੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਔਰ ਇਹ ਸੰਘਰਸ਼ ਇੰਨਾ ਰੂਪ ਧਾਰੇਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨੂੰ ਮੋਦੀ ਨੂੰ ਆਖਰ ਝੁਕਣਾ ਪਏਗਾ।